ਇੱਦਾਂ ਦੀ ਇਹਨਾਂ ਦੀ ਹਾਲਾਤ ਹੋ ਗਈ ਕਿ ਮਤਲਬ ਕਿ ਡਾਕਟਰ ਨੇ ਸਾਨੂੰ ਜਵਾਬ ਦੇ ਦਿੱਤਾ ਕਿ 2-4 ਦਿਨ ਵਾਸਤੇ ਇਹਨਾਂ ਦੀ ਸੇਵਾ ਕਰ ਲਓ, ਜੇ ਤੁਹਾਡੇ ਕੋਲ ਹੁੰਦੀ ਹੈ ਤਾਂ ਪਰਮੇਸ਼ਰ ਦਾ ਪਤਾ ਨਹੀਂ ਕਿਹੜੇ ਵੇਲੇ ਆਣ ਕੇ ਇਹਨਾਂ ਨੂੰ ਬੁਲਾਵਾ ਦੇ ਦੇਣਾ। ਪਰ ਮੇਰਾ ਭੈਣਾਂ ਰੋਂਦੀਆਂ ਸੀ, ਪਰ ਪ੍ਰੇਅਰ ਕਰਨੀ ਹੈ ਕਿ ਪਰਮੇਸ਼ਰ ਤੇਰੀ ਮਰਜ਼ੀ ਪੂਰੀ ਹੋਣੀ ਚਾਹੀਦੀ ਹੈ, ਨਾ ਕਿ ਸਾਡੀ। ਸੱਚਮੁੱਚ ਪਰਮੇਸ਼ਵਰ ਨੇ ਆਪਣੀ ਮਰਜ਼ੀ ਦੇ ਨਾਲ ਖੁਦਾ ਨੇ ਤੁਹਾਡੇ ਵਿੱਚ ਇਹ ਜ਼ਿੰਦਾ ਗਵਾਹੀ ਨੂੰ ਖੜਾ ਕੀਤਾ ਵਾ। ਹਾਲੇਲੂਇਆ, ਹਾਲੇਲੂਇਆ। ਤੇ ਵੇਖ ਲਓ, ਕੁਛ ਵੀ ਰੋਟੀ ਪਾਣੀ ਸਭ ਕੁਛ ਛੱਡ ਗਏ ਸੀ ਤੇ ਅੱਜ ਰੋਟੀ ਵੀ ਖਾਣ ਦੇ ਥੋੜੀ ਥੋੜੀ ਆਪਾਂ ਖਿਚੜੀ ਦਿੰਦੇ ਹਾਂ ਜੇ ਬਸ ਖਾਂਦੇ ਤੇ ਨਹੀਂ ਤੇ ਬਿਲਕੁਲ ਵੀ ਨਹੀਂ, ਨਾ ਬਹਿ ਸਕਦੇ ਨਾ ਕੁਛ ਵੀ ਨਹੀਂ। ਪਰ ਪਰਮੇਸ਼ਵਰ ਕੀ ਨਹੀਂ ਕਰ ਸਕਦਾ? ਸਾਡਾ ਪਰਮੇਸ਼ਵਰ ਬਹੁਤ ਮਹਾਨ ਆ।
ਹਾਲੇਲੂਇਆ।
ਹਾਲੇਲੂਇਆ,
ਜ਼ੋਰਦਾਰ ਤਾੜੀ ਮਾਰਾਂਗੇ, ਪਰਮੇਸ਼ਰ ਦੀ ਮਹਿਮਾ ਕਰਾਂਗੇ।
ਹਾਲੇਲੂਇਆ।
ਡਾਕਟਰਾਂ ਨੇ ਇਹਨਾਂ ਨੂੰ ਕੀ ਦੱਸਿਆ?
ਡਾਕਟਰ ਨੇ ਕਿਹਾ ਕਿ ਸੇਵਾ ਕਰੋ ਇਹਨਾਂ ਦੀ ਜੀ।
ਡਾਕਟਰਾਂ ਜਵਾਬ ਦੇ ਦਿੱਤਾ,
ਇਹਨਾਂ ਦਾ ਹਾਰਟ ਵੀ ਬਿਲਕੁਲ ਮਤਲਬ ਡੈੱਡ ਹੋ ਗਿਆ, ਇਹਨਾਂ ਦਾ ਲਿਵਰ ਵੀ ਜਿਹੜਾ ਵਾ ਡੈਮੇਜ ਆ ਇਸ ਵਕਤ ਤੇ ਥੋੜਾ ਬਹੁਤਾ ਮਤਲਬ ਵੀ ਤੁਹਾਨੂੰ ਸਾਹ ਹੀ ਦੇਵੇਗਾ ਕਿ ਮੈਂ ਵੀ ਜਾਗਦਾ ਵਾਂ, ਤੇ ਬਾਕੀ ਇਹ ਵੀ ਡੈੱਡ ਹੋ ਚੁੱਕੇ।
ਸਭ ਡੈੱਡ ਹੋ ਚੁੱਕੇ ਆ, ਸਭ ਡੈੱਡ ਹੋ ਚੁੱਕਿਆ। ਹਾਲੇਲੂਇਆ। ਔਰ ਮੰਗਲਵਾਰ 28 ਤਰੀਕ ਨੂੰ ਇਹ ਬੇਟੀ ਨੇ ਮੈਨੂੰ ਕਾਲ ਕੀਤੀ, ਔਰ ਜਦੋਂ ਕਾਲ ਕੀਤੀ ਤੇ ਰੋਣ ਲੱਗ ਪਈ। ਕਹਿੰਦੀ ਸਿਸਟਰ ਜੀ ਮੇਰੇ ਨਾਲ ਚੱਲੋਗੇ, ਮੇਰਾ ਡੈਡੀ ਠੀਕ ਨਹੀਂ ਆ। ਤੇ ਮੈਂ ਕਿਹਾ ਬੇਟਾ ਰੋ ਨਾ, ਜੇ ਮੇਰੇ ਜਾਣ ਦੇ ਨਾਲ ਤੁਹਾਡੇ ਡੈਡੀ ਠੀਕ ਹੋ ਜਾਂਦੇ ਤੇ ਮੈਂ ਜਾਣ ਨੂੰ ਤਿਆਰ ਹਾਂ। ਹਾਲੇਲੂਇਆ। ਤੇ ਜਦੋਂ ਇਹ ਫਸਟ ਟਾਈਮ ਗਏ ਇਹਨਾਂ ਦੇ ਘਰ ਵਿੱਚ, ਸੱਚਮੁੱਚ ਉਹਨਾਂ ਦੀ ਹਾਲਤ ਇਹੋ ਜਿਹੀ ਸੀ ਕਿ ਸਿਰਫ ਛੱਤ ਵੱਲ ਵੇਖਦੇ ਸੀ। ਕਿੰਨੇ ਦਿਨਾਂ ਤੋਂ ਇਹ ਸੁੱਤੇ ਨਹੀਂ? 1.5 ਮਹੀਨੇ ਤੋਂ ਇਹ ਸੁੱਤੇ ਨਹੀਂ। ਛੱਤ ਵੱਲ ਰਾਤ ਦਿਨ ਵੇਖਦੇ ਸੀ, ਕੁਝ ਵੀ ਖਾਂਦੇ ਪੀਂਦੇ ਨਹੀਂ। ਇਸੇ ਤਰ੍ਹਾਂ ਭੈਣ
ਸਾਡੇ ਘਰ ਇੱਦਾਂ ਇੱਦਾਂ ਦੇ ਲੋਕ ਆਉਣ ਲੱਗ ਗਏ ਕਿ ਸਾਨੂੰ ਤਸੱਲੀ ਵੀ ਦਿੰਦੇ ਸੀ ਮਾੜੀ ਮੋਟੀ, ਪਰ ਉਹਨਾਂ ਨੂੰ ਜ਼ਿਆਦਾਤਰ ਇਹ ਸੀ ਕਿ ਵੇਖਣ ਵਾਸਤੇ ਆਉਂਦੇ ਕਿ ਕਦੋਂ ਇਹਦਾ ਸੁਨਾਹ ਆ ਜੇ ਸਾਨੂੰ।
ਵੇਖਣ ਵਾਸਤੇ ਆਉਂਦੇ ਸੀ। ਹਾਂਜੀ, ਵੀ ਉਹ ਸਿਰਫ ਵੇਖਣ ਵਾਸਤੇ ਆਉਂਦੇ ਵੀ ਵੇਖੀਏ ਜਾ ਕੇ ਹੈਗਾ ਕਿ ਜਾਂ ਨਹੀਂ ਹੈਗਾ। ਹਾਲੇਲੂਇਆ। ਡਾਕਟਰਾਂ ਨੇ ਪੂਰੀ ਤਰ੍ਹਾਂ ਜਵਾਬ ਦੇ ਦਿੱਤਾ, ਜਾ ਕੇ ਸੇਵਾ ਕਰ ਲਓ, ਪਤਾ ਨਹੀਂ ਘੜੀ ਆ ਪਲ ਆ, ਆਪਣੇ ਘਰ ਜਾ ਕੇ ਸੇਵਾ ਕਰੋ ਇਹਨਾਂ ਦੀ। ਇਹਨਾਂ ਦੇ ਗੁਰਦੇ ਫੇਲ ਹੋ ਚੁੱਕੇ, ਇਹਨਾਂ ਨੂੰ ਪੀਲਾ ਪੀਲੀਆ। ਹਾਲੇਲੂਇਆ। ਇਹਨਾਂ ਨੂੰ ਪੀਲੀਆ ਵੀ ਹੋ ਚੁੱਕਿਆ, ਇਹਨਾਂ ਦੇ ਗੁਰਦੇ ਫੇਲ, ਇਨਫੈਕਸ਼ਨ ਇੰਨੀ ਸੀ ਕਿ ਇਹਨਾਂ ਦਾ ਮੂੰਹ ਸਾਰਾ ਗਲ ਚੁੱਕਿਆ, ਪਾਣੀ ਦਾ ਘੁੱਟ ਵੀ ਨਹੀਂ ਲੰਘਦਾ। ਇਸੇ ਤਰ੍ਹਾਂ ਭੈਣ ਇਹਨਾਂ ਦਾ ਮੂੰਹ ਸਾਰਾ ਗਲ ਚੁੱਕਿਆ, ਪਾਣੀ ਦਾ ਘੁੱਟ ਵੀ ਨਹੀਂ ਲੰਘਦਾ। ਤੇ ਜਦ ਅਸੀਂ ਵੀਰਵਾਰ ਦੀ ਬੰਦਗੀ ਕਰਕੇ ਆਏ ਆ ਤਾਂ ਫਿਰ ਕੀ ਸੁਧਾਰ ਆਇਆ?
ਫਿਰ ਬਹਿ ਕੇ ਆਪੇ ਹੀ ਸਾਨੂੰ ਕਹਿੰਦੇ ਕਿ ਸਾਨੂੰ ਖੜਿਆ ਕਰੋ, ਬਹਾਓ, ਤੇ ਅਸੀਂ ਬਹਾ ਦਿੱਤਾ। ਬਹਿ ਕੇ ਤੇ ਸਾਡੇ ਨਾਲ ਭਜਨ ਬੋਲਣ ਲੱਗ ਪਏ ਤੇ ਸਾਨੂੰ ਬੜੀ ਖੁਸ਼ੀ ਹੋਈ। ਪਰਮੇਸ਼ਰ ਸੱਚਮੁੱਚ ਤੇਰਾ ਜਲਾਲ ਉਤਰਿਆ ਖੁਦਾਵੰਦ।
ਹਾਲੇਲੂਇਆ। ਜਦੋਂ ਅਸੀਂ ਦੂਜੀ ਬੰਦਗੀ ਕੀਤੀ, ਇੱਕ ਮੰਗਲਵਾਰ ਛੋਟੀ ਜਿਹੀ ਬੰਦਗੀ ਕਰਕੇ ਆਏ ਅੱਧੇ ਘੰਟੇ ਦੀ, ਔਰ ਵੀਰਵਾਰ ਮੁੜ ਕੇ ਫਿਰ ਬੰਦਗੀ ਕੀਤੀ, ਔਰ ਪਾਸਟਰ ਆ ਕੇ ਇਹਨਾਂ ਲਈ ਪ੍ਰੇਅਰ ਕੀਤੀ ਔਰ ਖੁਦਾ ਨੇ ਆਪਣੇ ਕੰਮ ਕੀਤੇ। ਉਸੇ ਪ੍ਰਾਰਥਨਾ ਦੇ ਵਿੱਚ ਹੀ ਉੱਠ ਕੇ ਬਹਿ ਗਏ। ਹਾਲੇਲੂਇਆ। ਇਸੇ ਤਰ੍ਹਾਂ ਹੀ ਨਾ ਬੈਠ ਗਏ। ਔਰ ਵੇਖੋ, ਖਾਣਾ ਵੀ ਉਦੋਂ ਦੇ ਖਾਣ ਡੇ ਖਾਂਦੇ, ਚਾਹ ਪਾਣੀ ਵੀ ਪੀਂਦੇ। ਇਹਨਾਂ ਨੇ ਖੁਦ ਚਾਹ ਤੇ ਰਸ ਮੰਗੇ।
ਹੁਣ ਸਾਨੂੰ ਖੁਦ ਕਹਿੰਦੇ ਆ ਕਿ ਸਾਨੂੰ ਖਿਚੜੀ ਬਣਾ ਦਿਓ, ਚਾਹ ਦਿਓ, ਸਾਡੇ ਕੋਲੋਂ ਮੂੰਹ ਮੰਗਦੇ, ਸਾਨੂੰ ਖੁਸ਼ੀ ਹੁੰਦੀ ਕਿ ਪਰਮੇਸ਼ਰ ਤੇਰਾ ਧੰਨਵਾਦ।
ਹਾਲੇਲੂਇਆ। ਧੰਨਵਾਦ ਹੈ ਕੋ ਸਾਡਾ ਐਸਾ ਪਰਮੇਸ਼ਵਰ ਹੈ, ਵੱਡੇ ਕੰਮਾਂ ਨੂੰ ਕਰਨ ਵਾਲਾ। ਜ਼ੋਰ ਨਾਲ ਤਾੜੀ ਮਾਰਾਂਗੇ ਔਰ ਪਰਮੇਸ਼ਵਰ ਦੀ ਮਹਿਮਾ ਕਰਾਂਗੇ। Thank you Jesus. ਧੰਨਵਾਦ ਯੀਸ਼ੂ ਰਾਜਾ ਖੁਦਾ।